ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਰਕਾਰ ਨੇ ਬੀਤੇ ਸ਼ੁੱਕਰਵਾਰ ਨੂੰ ਅਮਰੀਕਾ ਦੀ ਸੁਪਰੀਮ ਕੋਰਟ ਵਿੱਚ ਇੱਕ ਐਮਰਜੈਂਸੀ ਅਰਜ਼ੀ ਦਾਇਰ ਕੀਤੀ ਹੈ। ਇਸ ਦੇ ਵਿੱਚ ਇਲੀਨੌਇ ਸੂਬੇ ਦੇ ਵਿੱਚ ਨੈਸ਼ਨਲ ਗਾਰਡ ਦੇ ਫੌਜੀਆਂ ਨੂੰ ਭੇਜਣ ਦੀ ਇਜਾਜ਼ਤ ਮੰਗੀ ਗਈ ਹੈ। ਇਹ ਫੈਸਲਾ ਸ਼ਿਕਾਗੋ ਖੇਤਰ ਦੇ ਵਿੱਚ ਚੱਲ ਰਹੀਆਂ ਗ੍ਰਿਫਤਾਰੀਆਂ ਤੇ ਡਿਪੋਰਟੇਸ਼ਨਸ ਨੂੰ ਲੈ ਕੇ ਵੱਧ ਰਹੇ ਵਿਰੋਧ ਪ੍ਰਦਰਸ਼ਨਾਂ ਤੇ ਤਣਾਅ ਨੂੰ ਕੰਟਰੋਲ ਕਰਨ ਦੇ ਲਈ ਲਿਆ ਗਿਆ ਹੈ। ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਫੈਡਰਲ ਏਜੰਟਾਂ ਤੇ ਹਮਲੇ ਹੋ ਰਹੇ ਨੇ ਅਤੇ ਉਹਨਾਂ ਨੂੰ ਸੁਰੱਖਿਆ ਦੇ ਲਈ ਫੌਜੀਆਂ ਦੀ ਜ਼ਰੂਰਤ ਹੈ। ਇਸ ਤੋਂ ਪਹਿਲਾਂ ਹੇਠਲੀ ਅਦਾਲਤਾਂ ਨੇ ਫੌਜੀਆਂ ਨੂੰ ਤੈਨਾਤ ਕਰਨ ਤੋਂ ਰੋਕ ਦਿੱਤਾ ਅਤੇ ਹੁਣ ਸੁਪਰੀਮ ਕੋਰਟ ਵਿੱਚ ਇਹ ਮਾਮਲਾ ਰਾਸ਼ਟਰਪਤੀ ਦੀ ਅਥਾਰਟੀ ਅਤੇ ਸੂਬਿਆਂ ਦੇ ਅਧਿਕਾਰਾਂ ਵਿਚਕਾਰ ਵੱਡੀ ਲੜਾਈ ਬਣ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇਲੀਨੌਇਸ ਸੂਬੇ ਦੇ ਵਿੱਚ ਫੌਜੀਆਂ ਨੂੰ ਤੈਨਾਤ ਕਰਨ ਦੇ ਫੈਸਲੇ ਤੇ ਅੜੇ ਹੋਏ ਨੇ। ਇਸ ਦੇ ਮੱਦੇਨਜ਼ਰ ਟਰੰਪ ਪ੍ਰਸ਼ਾਸਨ ਨੇ ਹੁਣ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ। ਟਰੰਪ ਕਹਿ ਰਹੇ ਨੇ ਕਿ ਸੂਬੇ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਫੈਡਰਲ ਏਜੰਟਾਂ ਦੇ ਉੱਤੇ ਹਮਲੇ ਹੋ ਰਹੇ ਨੇ, ਵਿਰੋਧ ਪ੍ਰਦਰਸ਼ਨ ਦੇ ਵਿੱਚ ਹਿੰਸਾ ਹੋ ਰਹੀ ਹੈ, ਇਸ ਦੇ ਲਈ ਫੌਜੀਆਂ ਨੂੰ ਲਗਾਉਣਾ ਬਹੁਤ ਜ਼ਰੂਰੀ ਹੈ। ਸ਼ਿਕਾਗੋ ਦੇ ਬ੍ਰੌਡਵਿਊ ICE detention center ਦੇ ਬਾਹਰ ਪ੍ਰਦਰਸ਼ਨਾਂ ਦੇ ਵਿੱਚ ਪੁਲਿਸ ਦੇ ਨਾਲ ਝੜਪਾਂ ਹੋ ਰਹੀਆਂ ਨੇ। ਟਰੰਪ ਨੇ Illinois National Guard ਦੇ ਤਿੰਨ ਸੌ ਫੌਜੀਆਂ ਨੂੰ ਫੈਡਰਲ ਕੰਟਰੋਲ ਦੇ ਵਿੱਚ ਲਿਆ ਅਤੇ ਟੈਕਸਸ ਤੋਂ ਹੋਰ ਚਾਰ ਸੌ ਫੌਜੀ ਭੇਜਣ ਦਾ ਹੁਕਮ ਦਿੱਤਾ। ਇਹ ਫੌਜੀ ਆਈਸੀਈ ਅਧਿਕਾਰੀਆਂ ਅਤੇ ਸਰਕਾਰ ਦੀ ਸੰਪਤੀ ਨੂੰ ਸੁਰੱਖਿਅਤ ਕਰਨ ਦੇ ਲਈ ਹਨ, ਨਾ ਕਿ ਸਿਵਲ ਲਾਅ ਐਨਫੋਰਸਮੈਂਟ ਦੇ ਲਈ। ਪਰ ਇਲੀਨੌਇਸ ਦੇ ਗਵਰਨਰ ਜੇ ਬੀ ਪ੍ਰਿਟਜ਼ਕਰ ਤੇ ਸ਼ਿਕਾਗੋ ਦੇ ਮੇਅਰ ਬ੍ਰੈਂਡਨ ਜੌਨਸਨ ਨੇ ਵਿਰੋਧ ਜਤਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਦਰਸ਼ਨ ਆਮ ਤੌਰ ਤੇ ਸ਼ਾਂਤੀਪੂਰਨ ਹਨ ਅਤੇ ਫੌਜੀਆਂ ਨੂੰ ਭੇਜਣ ਦੇ ਨਾਲ ਸ਼ਹਿਰ ਦੇ ਵਿੱਚ ਤਣਾਅ ਹੋਰ ਜ਼ਿਆਦਾ ਵਧੇਗਾ। ਇਲੀਨੌਇਸ ਤੇ ਸ਼ਿਕਾਗੋ ਨੇ ਅਰਜ਼ੀਆਂ ਦਾਇਰ ਕਰਕੇ ਫੌਜੀਆਂ ਦੀ ਤੈਨਾਤੀ ਨੂੰ ਚੁਣੌਤੀ ਦਿੱਤੀ ਹੈ। ਯੂਐਸ ਡਿਸਟ੍ਰਿਕਟ ਜੱਜ ਐਪ੍ਰਿਲ ਪੈਰੀ ਨੇ ਨੌਂ ਅਕਤੂਬਰ ਨੂੰ ਰੂਲਿੰਗ ਦੇ ਵਿੱਚ ਕਿਹਾ ਸੀ ਕਿ ਇਲੀਨੌਇਸ ਦੇ ਵਿੱਚ ਬਗਾਵਤ ਦਾ ਕੋਈ ਸਬੂਤ ਨਹੀਂ ਹੈ ਅਤੇ ਫੌਜੀ ਭੇਜਣ ਦੇ ਨਾਲ ਅੱਗ ਦੇ ਵਿੱਚ ਘਿਓ ਪਾਉਣ ਵਰਗਾ ਕੰਮ ਹੋਵੇਗਾ। ਉਹਨਾਂ ਨੇ ਕਿਹਾ ਕਿ ਪ੍ਰੋਟੈਸਟ ਨੂੰ ਦੰਗਿਆਂ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਦੂਜੇ ਪਾਸੇ ਸੈਵਨਥ ਸਰਕਿਟ ਅਪੀਲ ਕੋਰਟ ਨੇ ਵੀ ਲੰਘੇ ਵੀਰਵਾਰ ਨੂੰ ਫੌਜੀਆਂ ਦੀ ਤੈਨਾਤੀ ਤੇ ਇਤਰਾਜ਼ ਜ਼ਾਹਿਰ ਕੀਤਾ ਸੀ। ਇਸ ਦੇ ਨਾਲ ਸੱਤ ਸੌ ਫੌਜੀਆਂ ਨੂੰ ਰੋਕ ਦਿੱਤਾ ਗਿਆ। ਟਰੰਪ ਸਰਕਾਰ ਦੇ ਸੋਲਿਸਿਟਰ ਜਨਰਲ ਡੀ ਵੌਨ ਸਾਵਰ ਨੇ ਦਾਇਰ ਅਰਜ਼ੀ ਦੇ ਵਿੱਚ ਕਿਹਾ ਕਿ ਇਹ ਫੈਸਲੇ ਫੈਡਰਲ ਏਜੰਟਾਂ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਸ਼ਿਕਾਗੋ ਦੇ ਵਿੱਚ ਏਜੰਟਾਂ ਅਤੇ ਉਹਨਾਂ ਦੀਆਂ ਸਰਕਾਰੀ ਗੱਡੀਆਂ ਤੇ ਹਮਲੇ ਹੋ ਰਹੇ ਨੇ। ਸੁਪਰੀਮ ਕੋਰਟ ਨੇ ਇਲੀਨੌਇਸ ਤੇ ਸ਼ਿਕਾਗੋ ਨੂੰ ਸੋਮਵਾਰ ਸ਼ਾਮ ਪੰਜ ਵਜੇ ਤੱਕ ਜਵਾਬ ਦੇਣ ਦਾ ਹੁਕਮ ਦਿੱਤਾ। ਇਹ ਮਾਮਲਾ ਰਾਸ਼ਟਰਪਤੀ ਦੀ ਅਥਾਰਟੀ ਅਤੇ ਸੂਬਿਆਂ ਦੇ ਅਧਿਕਾਰਾਂ ਦੇ ਵਿਚਕਾਰ ਇੱਕ ਵੱਡਾ ਟੈਸਟ ਹੈ। ਇਹ ਵਿਵਾਦ ਅਮਰੀਕੀ ਡੈਮੋਕ੍ਰੇਸੀ, ਫੈਡਰਲ ਸਟੇਟ ਸੰਬੰਧਾਂ ਨੂੰ ਚੁਣੌਤੀ ਦੇ ਰਿਹਾ ਹੈ।